ਛੱਲਾ ਕੰਨ ਦੀਆਂ ਡੰਡੀਆਂ, ਛੱਲਾ ਕੰਨ ਦੀਆਂ ਡੰਡੀਆਂ ਵੇ, ਸਾਰੇ ਪਿੰਡ ਵਿੱਚ ਵੰਡੀਆਂ ਵੇ। ਗੱਲ ਸੁਣ ਛੱਲਿਆ ਢੋਲਾ ਵੇ, ਕਾਹਦਾ ਪਾਣਾ ਈ ਰੋਲਾ। ਹੋ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ ਵੇ, ਪੱਤੇ ਹਾਂ ਮੈਂ ਇੱਕ ਪੜ ਗਈ ਵੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਉਜਵਲ ਸਿੰਘ ਨਾਂ ਜੀ ਮੇਰਾ।
ਉਜਵਲ ਜੀ, ਫਿਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਦੋਂ ਸ਼ੌਂਕ ਪਿਆ ਤੁਹਾਨੂੰ ਗਾਉਣ ਦਾ, ਕਿਉਂਕਿ ਪਰਿਵਾਰ ਦੀ ਗੱਲ ਕਰ ਲਈ ਤੇ ਪਰਿਵਾਰ ਜਿਹੜਾ ਖੇਤੀਬਾੜੀ 'ਚ ਲੱਗਿਆ ਹੋਇਆ, ਤੁਸੀਂ ਵੀ ਖੇਤੀਬਾੜੀ ਕਰਦੇ ਹੋ ਬਚਪਨ ਤੋਂ, ਪਰ ਤੁਹਾਡਾ ਹੁਣ ਰੁਝਾਨ ਇੱਧਰ ਕਿੱਦਾਂ ਪਿਆ ਤੇ ਕਿੰਨੀ ਉਮਰ ਸੀਗੀ ਜਦੋਂ ਤੁਹਾਨੂੰ ਸ਼ੌਂਕ ਪੈ ਗਿਆ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਸਟਾਰਟਿੰਗ ਤਾਂ ਮੈਂ ਬਹੁਤ ਟਾਈਮ ਪਹਿਲਾਂ ਦੀ ਕੀਤੀ ਸਿੰਗਿੰਗ ਦੀ।
ਜੀ।
ਸਕੂਲ ਟਾਈਮ ਤੋਂ ਮੈਂ ਗਾਉਂਦਾ ਆ ਰਿਹਾ। ਉਦੋਂ ਏਜ ਮੇਰੀ ਹੁੰਦੀ ਸੀ ਤੇਰਾਂ ਚੌਦਾਂ ਸਾਲ ਦੀ ਹੁੰਦੀ ਸੀ, ਉਦੋਂ ਤੋਂ ਮੈਂ ਸਟੇਜ ਤੇ ਪਰਫੋਰਮ ਕਰਦਾ ਆ ਰਿਹਾ। ਤੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਸਪੋਰਟ ਰਹੀ ਹੈ, ਯਾਰਾਂ ਦੋਸਤਾਂ ਦੀ ਸਪੋਰਟ ਰਹੀ ਹੈ ਤੇ ਵਧੀਆ ਲੱਗਦਾ, ਸਾਰੇ ਜਾਣੇ ਸਪੋਰਟ ਕਰਦੇ ਨੇ ਤੇ ਇਦਾਂ ਹੀ ਹੁਣ ਇਦਾਂ ਹੀ ਮਤਲਬ ਚੱਲਦਾ ਆਪਣਾ।
ਸੋ ਫਿਰ ਸਕੂਲ ਦੇ ਵਿੱਚ ਵੀ ਸ਼ੌਂਕ ਸੀਗਾ ਗਾਉਣ ਦਾ, ਸਕੂਲ ਵਾਲਿਆਂ ਨੇ ਕਿੰਨਾ ਕੁ ਫਿਰ ਰਿਸਪੌਂਸ ਦਿੱਤਾ, ਕਿੰਨੀ ਸਪੋਰਟ ਦਿੱਤੀ ਹੈ? ਘਰ ਵੱਲੋਂ ਤੇ ਸਪੋਰਟ ਹੋ ਗਈ, ਸਕੂਲ ਨੇ ਕਿੰਨਾ ਕੁ ਸਪੋਰਟ ਦਿੱਤੀ?
ਸਕੂਲ ਵੱਲੋਂ ਵੀ ਦੇਖੋ ਜੀ ਵਧੀਆ ਟੀਚਰਸ ਦਾ ਮਤਲਬ ਰਿਸਪੌਂਸ ਹੁੰਦਾ ਰਿਹਾ, ਸਾਰੇ ਜਾਣੇ ਖੁਸ਼ ਹੁੰਦੇ ਰਹੇ ਕਿ ਸਕੂਲ ਦੇ ਪਾਰਟੀਸਪੇਟ ਕਰਦਾ ਰਿਹਾ ਹਰ ਇੱਕ ਫੰਕਸ਼ਨ ਦੇ ਵਿੱਚ। ਸੋ ਮੈਨੂੰ ਵੀ ਕਿਤੇ ਨਾ ਕਿਤੇ ਵਧੀਆ ਲੱਗਾ ਕਿ ਮੈਂ ਇਹੋ ਹੀ ਆਪਣਾ ਸ- ਇਹ
ਸਕੂਲ 'ਚ ਕਿੱਦਾਂ ਦਾ ਰਿਸਪੌਂਸ ਮਿਲਿਆ, ਕਿਉਂਕਿ ਪਰਿਵਾਰ ਦੀ ਸਪੋਰਟ ਰਹੀ ਹੈ, ਸਕੂਲ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲਿਆ, ਕਿੰਨਾ ਕੁ ਪਿਆਰ ਮਿਲਿਆ?
ਹਾਂਜੀ। ਦੇਖੋ ਜੀ, ਸਕੂਲ ਤੇ ਸਕੂਲ ਦੇ ਟਾਈਮ ਤੋਂ ਵਧੀਆ ਰਿਸਪੌਂਸ ਮਿਲਦਾ ਰਿਹਾ ਟੀਚਰਸ ਦਾ ਤੇ ਟੀਚਰਸ ਵੀ ਫੁੱਲ ਸਪੋਰਟ ਕਰਦੇ ਰਹੇ ਅੱਗੇ ਲੈ ਜਾਣ ਵਾਸਤੇ। ਤੇ ਮੈਂ ਇਹੀ ਚਾਹੁੰਦਾ ਕਿ ਮੈਂ ਸਿੰਗਿੰਗ ਦੀ ਲਾਈਨ ਦੇ ਵਿੱਚ ਸਕਸੈਸਫੁਲ ਹੋਵਾਂ ਤੇ ਆਪਣੇ ਆਪ ਨੂੰ ਸਿੰਗਿੰਗ ਲਾਈਨ ਦੇ ਵਿੱਚ ਅੱਗੇ ਲੈ ਕੇ ਆਵਾਂ।
ਸੋ ਉਜਵਲ ਜੀ, ਕਿਤੇ ਸਬੱਬ ਨਹੀਂ ਬਣਿਆ, ਲੋਕ ਸੋਸ਼ਲ ਮੀਡੀਆ ਤੇ ਸਹਾਰਾ ਲੈਂਦੇ ਨੇ, ਰਾਤੋਂ ਰਾਤ ਹੀ ਜਿਹੜਾ ਸਟਾਰ ਬਣ ਜਾਂਦਾ ਬੰਦਾ, ਕਿਉਂਕਿ ਕਲਾ ਹੋਣੀ ਚਾਹੀਦੀ ਹੈ, ਤੁਹਾਡੇ ਵਿੱਚ ਵੀ ਕਲਾ ਹੈ, ਟੈਲੈਂਟ ਹੈ, ਤੁਸੀਂ ਨਹੀਂ ਸਪੋਰਟ ਲਈ ਦੀ ਸੋਸ਼ਲ ਮੀਡੀਆ ਦੀ?
ਹਾਂਜੀ। ਸੋਸ਼ਲ ਮੀਡੀਆ ਦੀ ਦੇਖੋ ਜੀ, ਮੈਂ ਤਾਂ ਆਪਣੇ ਵੱਲੋਂ ਵੀਡੀਓ ਪਾਈ ਸੀ, ਰੀਲ ਪਾਈ ਸੀ ਛੱਲਾ Song ਆ ਕੇ ਤੇ ਕਈ ਵੀਰਾਂ ਨੇ ਕਮੈਂਟ ਕੀਤੇ ਥੱਲੇ ਕਿ ਸਿੱਧੂ ਬਾਈ ਦੀ ਆਵਾਜ਼ ਹੈ, ਸਿੱਧੂ ਬਾਈ ਦੀ ਆਵਾਜ਼ ਹੈ।
ਜੀ।
ਬਟ ਮੈਂ ਸਿੱਧੂ ਬਾਈ ਬਾਈ ਵਰਗਾ ਤਾਂ ਬਣ ਨਹੀਂ ਸਕਦਾ, ਮੈਂ ਆਪਣੇ ਤਰੀਕੇ ਨਾਲ ਗਾਇਆ ਸੀ। ਬਾਈ ਥੱਲੇ ਕਮੈਂਟ ਹੀ ਇੰਨੇ ਆ ਗਏ ਸਿੱਧੂ ਬਾਈ, ਸਿੱਧੂ ਬਾਈ, ਤੇ ਚਲੋ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਮੈਂ ਸਿੱਧੂ ਬਾਈ ਦਾ ਗਾਣਾ ਵੀ ਇੱਕ ਅੱਧਾ ਬੋਲਿਆ ਤੇ ਲੋਕ ਹੋਰ ਪਿਆਰ ਦੇਣ ਲੱਗੇ ਤੇ ਇਦਾਂ ਹੀ ਲੋਕਾਂ ਨੇ ਬਹੁਤ ਸਪੋਰਟ ਕੀਤੀ ਤੇ ਵਧੀਆ ਲੱਗਦਾ ਹੁਣ।
ਸੋ ਫਿਰ ਕਿੰਨਾ ਕੁ ਪਿਆਰ ਦਿੱਤਾ ਲੋਕਾਂ ਨੇ, ਕਿਹਾ ਸਿੱਧੂ ਬਾਈ ਵਰਗੀ ਆਵਾਜ਼ ਹੈ, ਤੇ ਫਿਰ ਸਾਡੇ ਦਰਸ਼ਕਾਂ ਨੂੰ ਵੀ ਅਹ, ਦੱਸੋ ਨਾ ਆਪਣੀ ਆਵਾਜ਼ ਦਾ ਜਾਦੂ, ਕਿ ਜੇ ਲੋਕਾਂ ਨੇ ਪਿਆਰ ਦਿੱਤਾ ਤੇ ਫਿਰ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅੱਜ ਥੋੜਾ ਜਿਹਾ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਵਾਕਈ ਆਵਾਜ਼।
ਹਾਂਜੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ,
ਵੇ ਤੇਰੀ ਉਮਰ।
ਕੋਈ ਜਿਹੜਾ ਬੜਾ ਪਿਆਰ ਦਿੱਤਾ ਹੋਏ ਮੂਸੇਵਾਲੇ ਨੂੰ ਗੀਤ ਨੂੰ, ਉਹ ਜਿਹੜਾ ਸਾਡੇ ਦਰਸ਼ਕਾਂ ਨੂੰ ਸੁਣਾਓ, ਕਿਉਂਕਿ ਲੋਕਾਂ ਨੇ ਤੇ ਤੁਹਾਨੂੰ ਪਸੰਦ ਕਰ ਰਹੇ, ਲੋਕਾਂ ਨੇ ਤੇ ਕਹਿ ਦਿੱਤਾ ਕਿ ਆਵਾਜ਼ ਜਿਹੜੀ ਬਾਈ ਵਰਗੀ ਹੈ, ਪਰ ਉਹਨਾਂ ਦਾ ਜਿਹੜਾ ਫੇਵਰਟ ਚੰਗਾ ਸੁਪਰ ਡੁਪਰ ਹੋਇਆ, ਜਿੰਨਾ ਲੋਕਾਂ ਨੇ ਪਿਆਰ ਸਾਰਿਆਂ ਨੂੰ ਦਿੱਤਾ ਪਰ ਜ਼ਿਆਦਾ ਪਿਆਰ ਦਿੱਤਾ, ਉਹ ਦਰਸ਼ਕਾਂ ਨੂੰ ਦੋ ਬੋਲ ਸੁਣਾਓ ਫਿਰ ਸਾਡੇ।
ਹਾਂਜੀ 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 ਹਾਂਜੀ। ਮੈਨੂੰ ਪਰਸਨਲੀ ਬਹੁਤ ਵਧੀਆ ਲੱਗਦਾ ਡੀਅਰ ਮੰਮਾ ਗਾਣਾ ਮੂਸੇਵਾਲੇ ਬਾਈ ਦਾ।
ਜੀ ਜੀ ਜੀ।
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ, ਦੁਨੀਆਦਾਰੀ ਦੇਖੇ ਤਾਂ ਮੈਂ ਆਮ ਜਿਹਾ ਲੱਗਦਾ ਆ, ਪਰ ਜਦ ਤੂੰ ਮੈਨੂੰ ਦੇਖੇ ਨੀ ਮੈਂ ਖਾਸ ਜਿਹਾ ਹੋ ਜਾਂਦਾ। ਸਭ ਨੂੰ ਮਾਫੀ ਦਿੰਦਾ, ਸਭ ਨੂੰ ਮਾਫੀ ਦਿੰਦਾ, ਜਿਹੜਾ ਤੇਰੇ ਜੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ।
ਸੋ ਬਹੁਤ ਵਧੀਆ। ਫਿਰ ਲਾਗੇ ਲਾਗੇ ਪਿੰਡਾਂ ਦੇ ਵਿੱਚ ਤੇ ਪੂਰੇ ਵੀਰ ਦੇ ਚਰਚੇ ਹੋਣੇ ਨੇ, ਲੋਕ ਕਹਿੰਦੇ ਹੋਣੇ ਖੜ ਖੜ ਕੇ ਵੀ ਸਾਨੂੰ ਵੀ ਯਾਰ ਇੱਕ ਗੀਤ ਸੁਣਾ ਜਾ, ਫਿਰ ਸੁਣਾਉਂਦਾ ਵੀਰ ਸਾਡਾ?
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ, ਜ਼ਰੂਰ ਮਾਣ ਰੱਖੀਦਾ ਜੀ, ਬਹੁਤ ਪਿਆਰ ਕਰਦੇ ਲਾਗੇ ਲਾਗੇ ਪਿੰਡਾਂ ਵਾਲੇ ਹਨਾ, ਤੇ ਵਧੀਆ ਲੱਗਦਾ ਕਿ ਸਾਰੇ ਜਾਣੇ ਸਪੋਰਟ ਕਰਦੇ ਨੇ ਤੇ ਪਿਆਰ ਕਰਦੇ ਨੇ ਤੇ ਵਧੀਆ ਲੱਗਦਾ ਸਾਰਾ।
ਸੋ ਫਿਰ ਜਦੋਂ ਲਾਗੇ ਪਿੰਡਾਂ ਦੇ ਵਿੱਚ ਕੋਈ ਖਾੜਾ ਖੂੜਾ ਲੱਗਦਾ ਏ ਜਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਹੁੰਦਾ, ਉੱਥੇ ਵੀਰ ਨੂੰ ਯਾਦ ਕਰਦੇ ਹੋਣੇ, ਪਹਿਲਾਂ ਹੀ ਇਨਵੀਟੇਸ਼ਨ ਆਏ ਹੋਣੇ ਨੇ ਫਿਰ?
ਹਾਂਜੀ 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 ਹਾਂਜੀ, ਕਈ ਵਾਰੀ ਆ ਜਾਂਦੇ ਨੇ, ਤੇ ਬਾਕੀ ਉੱਦਾਂ ਵੀ ਜਿੱਥੇ ਮੌਕਾ ਮਿਲੇ ਤੇ ਮੈਂ ਮੌਕਾ ਛੱਡਦਾ ਨਹੀਂ, ਮਤਲਬ ਮੈਂ ਉੱਥੇ ਪਰਫੋਰਮ ਜ਼ਰੂਰ ਕਰਦਾ ਜਿੱਥੇ ਮੈਨੂੰ ਮੌਕਾ ਮਿਲੇ।
ਸੋ ਫਿਰ ਅੱਗੋਂ ਅਗਲਾ ਸਟੈਪ ਕੀ ਹੈ ਹੁਣ ਉਜਵਲ ਦਾ? ਕਿਉਂਕਿ ਉਜਵਲ ਦੀ ਤੇ ਬੱਲੇ ਬੱਲੇ ਹੋ ਗਈ ਆ, ਸਾਰੇ ਪਾਸੇ ਲੋਕ ਬਾਈ ਵਰਗਾ ਕਹਿਣ ਲੱਗ ਪਏ ਆਵਾਜ਼ ਉਹਦੀ, ਤਾਂ ਅੱਗੋਂ ਕੀ ਤੁਹਾਡਾ ਟਾਰਗੇਟ, ਅੱਗੇ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ। ਅੱਗੋਂ ਜੀ, ਅੱਗੋਂ ਦਾ ਤਾਂ ਇਹੋ ਪਲਾਨ ਹੈ ਕਿ ਮੈਂ ਆਪਣਾ ਮਤਲਬ Song ਹੁਣ ਸਟਾਰਟਿੰਗ ਕਰਾਂ Song ਦੀ, ਤੇ ਹੁਣ ਜਿ- ਜਿੱਦਾਂ ਇੱਥੋਂ ਸਪੋਰਟ ਮਿਲ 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 ਰਹੀ ਹੈ, ਉੱਦਾਂ ਰਿਸਪੋਂਸ ਮਿਲੇ ਗਾਣਿਆਂ ਨੂੰ ਵੀ, ਤੇ ਇੱਦਾਂ ਮੈਂ ਆਪਣਾ ਸਕਸੈਸਫੁਲ ਹੋਵਾਂ ਆਪਣੀ ਸਿੰਗਿੰਗ ਲਾਈਫ ਦੇ ਲਾਈਫ ਦੇ ਵਿੱਚ।
ਸੋ ਉਜਵਲ ਜੀ, ਇੱਕ ਸਵਾਲ ਰਹਿ ਗਿਆ ਮੇਰਾ ਅਧੂਰਾ ਕਿ ਤੁਸੀਂ ਇਹ ਖੇਤੀਬਾੜੀ ਦੇ ਨਾਲ ਨਾਲ ਗੁਣਗੁਣਾਉਂਦੇ ਰਹਿੰਦੇ ਹੋ ਗੀਤ ਵੀ, ਤੇ ਤੁਸੀਂ ਕੋਈ ਗੁਰੂ ਧਾਰਨਾ ਵੀ ਕੀਤੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਨਾ।
ਹਾਂਜੀ ਹਾਂਜੀ ਜੀ। ਹਾਂਜੀ ਜੀ, ਮੈਂ ਗੁਰੂ ਧਾਰਨਾ ਵੀ ਕੀਤੀ ਹੈ, ਤੇ ਸ਼ਸ਼ੀਕਾਂਤ ਸਾਰਾ ਸਰ ਦਾ ਨੇਮ ਹੈ, ਤੇ ਉਹਨਾਂ ਕੋਲ ਮੈਂ ਐਜੂਕੇਸ਼ਨ ਲੈ ਰਿਹਾ ਸਿੰਗਿੰਗ ਦੀ, ਤੇ ਬਹੁਤ ਵਧੀਆ ਸਿਖਾਉਂਦੇ ਨੇ ਤੇ ਬਹੁਤ ਪਿਆਰ ਕਰਦੇ ਨੇ, ਸਪੋਰਟ ਕਰਦੇ ਨੇ।
ਜੀ।
ਹਾਂਜੀ।